ਆਸ ਕਰਦਾ ਕਿ ਸਾਰੇ ਪੰਜਾਬ ਵਾਸੀ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਹੋਣਗੀਆਂ ਤੇ ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਸਾਰਿਆਂ ਨੂੰ ਦਾਸ ਵੱਲੋਂ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਜਿਹੜਾ ਹੁਣ ਵਾਦ ਵਿਵਾਦ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਕੁਝ ਬਾਗੀ ਅਕਾਲੀ ਆਗੂ ਹੋਏ, ਬਾਗੀ ਧੜੇ ਵਾਲੇ, ਇਹ ਸਾਰੇ ਸਰਕਾਰੀ ਏਜੰਸੀਆਂ ਦੇ ਏਜੰਟ ਨੇ ਔਰ ਇਹ ਕੌਮ ਦਾ ਨੁਕਸਾਨ ਹੀ ਕਰਨਗੇ ਔਰ ਇਹਨਾਂ ਕੋਲ ਕੌਮ ਦਾ ਭਲਾ ਨਹੀਂ ਹੋ ਸਕਦਾ। ਤੇ ਇੱਕ ਸਾਬਕਾ ਐਮਪੀ ਤੇ ਐਡਵੋਕੇਟ ਹੈ, ਮੈਨੂੰ ਨਾਂ ਭੁੱਲ ਗਿਆ, ਤੇ ਆਮ ਸੋਸ਼ਲ ਮੀਡੀਆ ਤੇ ਉਹਦੀ ਇੱਕ ਵੀਡੀਓ ਚੱਲ ਰਹੀ ਹੈ, ਜਿਹਦੇ ਵਿੱਚ ਉਹਨੇ ਸੰਬੋਧਨ ਕੀਤਾ ਕਿ ਭਾਈ ਜਸਵੀਰ ਸਿੰਘ ਰੋਡੇ ਸ਼ਹੀਦਾਂ ਦੇ ਸਰਤਾਜ। ਆਹ ਵੇਖਦੇ ਹੋ ਕਿ ਮੈਨੂੰ ਉਹਦਾ ਨਾਂ ਭੁੱਲ ਗਿਆ ਵਕੀਲ ਸਾਹਿਬ ਦਾ, ਤੇ ਜੇ ਚੇਤੇ ਆ ਗਿਆ ਤਾਂ ਮੈਂ ਦੁਬਾਰਾ ਪੋਸਟ ਪਾਊਂਗਾ। ਉਹ ਵਕੀਲ ਸਾਹਿਬ ਕਹਿੰਦੇ ਕਿ ਭਾਈ ਜਸਵੀਰ ਸਿੰਘ ਰੋਡੇ ਸ਼ਹੀਦਾਂ ਦੇ ਸਰਤਾਜ ਨੇ। ਹਾਲਾਂਕਿ ਅਸੀਂ ਪੰਜਵੇਂ ਪਾਤਸ਼ਾਹ ਨੂੰ ਕਹਿੰਦੇ ਹਾਂ ਕਿ ਉਹ ਸਭ ਤੋਂ ਪਹਿਲੋਂ ਸ਼ਹੀਦੀ ਪੰਜਵੇਂ ਪਾਤਸ਼ਾਹ ਨੇ ਦਿੱਤੀ ਸੀ। ਪਹਿਲੋਂ ਉਹਨਾਂ ਨੇ ਇੱਕ ਤੁਕ ਕਹਿੰਦੀ ਨਾ, "ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ।" ਪਹਿਲੋਂ ਸ਼ਹੀਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਾਈ ਤੇ ਫਿਰ ਸਿੱਖਾਂ ਨੂੰ ਪ੍ਰੇਰਨਾ ਦਿੱਤੀ ਸ਼ਹੀਦੀ ਪਾਉਣ ਦੀ, ਤਾਂ ਕਰਕੇ ਸ਼ਹੀਦਾਂ ਦਾ ਸਰਤਾਜ ਪੰਜਵੇਂ ਪਾਤਸ਼ਾਹ ਨੂੰ ਕਿਹਾ ਜਾਂਦਾ। ਔਰ ਕਾਫੀ ਵਾਦ ਵਿਵਾਦ ਦੇ ਵਿੱਚ ਇਹ ਚੱਲਣ ਡਈ ਆ, ਪੋਸਟ ਵੀ, ਵੀਡੀਓ ਪਈ ਆ। ਔਰ ਮੈਂ ਉਹ ਐਡਵੋਕੇਟ ਸਾਹਿਬ ਦੇ ਇਹ ਬਿਆਨ ਦੀ ਸਖਤ ਨਿਖੇਧੀ ਕਰਦਾ। ਤੇ ਦੂਜਾ ਉਹ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਨੂੰ ਬਣਾ ਦਿੱਤਾ ਜਾਏ। ਧਿਆਨ ਨਾਲ ਸੁਣਿਓ ਮੇਰੀ ਗੱਲ। ਤੇ ਰੋਡੇ ਕੌਣ ਹੈ? ਸਰਕਾਰੀ ਏਜੰਸੀਆਂ ਦਾ ਬੰਦਾ। ਇੱਕ ਤੇ ਬੰਦਾ ਹੁੰਦਾ ਨਾ ਸੁਣੀ ਸੁਣਾਈ ਗੱਲ। ਮੈਂ ਤੇ ਆਪ ਇਹਨੂੰ ਵੇਖਿਆ ਜਸਵੀਰ ਸਿੰਘ ਰੋਡੇ ਨੂੰ ਪੁਲਿਸ ਹੈੱਡਕੁਆਟਰ ਚੰਡੀਗੜ੍ਹ ਇਹ ਨਿਕਲਣ ਡਿਆ ਸੀ ਅੰਦਰ ਅੰਦਰ ਡੀਜੀਪੀ ਸਾਹਿਬ ਨੂੰ ਮਿਲ ਕੇ, ਕੋਈ ਪਰਸਨਲ ਇਹਨਾਂ ਦੇ ਮਤਲਬ ਮੈਟਰ ਚੱਲਦਾ, ਇਹ ਸਰਕਾਰੀ ਬੰਦਾ। ਔਰ ਕਈ ਪੋਸਟਾਂ ਵੀ ਆਉਂਦੀਆਂ ਵਾ। ਸੋ ਇਸ ਕਰਕੇ ਜਿਹੜੀ ਇਹਦੀ ਹਮਾਇਤ ਕਰਦਾ ਐਡਵੋਕੇਟ, ਉਹ ਵੀ ਸਰਕਾਰੀ ਬੰਦਾ। ਇਹਨਾਂ ਨੇ ਪਲੈਨਿੰਗ ਇਹ ਬਣਾਈ ਆ ਕਿ ਹੋਵੇ ਨਾ ਤੇ ਹੁਣ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਵਾ, ਉਹ ਨਿਰੋਲ ਵਾ, ਉਹ ਕਿਸੇ ਪਾਸੇ ਨਹੀਂ ਜਾਂਦਾ, ਸਰਦਾਰ ਸੁਖਬੀਰ ਸਿੰਘ ਬਾਦਲ।
ਇਹਨਾਂ ਨੇ ਇੱਕ ਸਾਜ਼ਿਸ਼ ਰਚ ਕੇ ਇਹ ਡਰਾਮਾ ਇਹਨਾਂ ਨੇ ਇਹੋ ਜਿਹਾ ਬਣਾਇਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਕੇ ਔਰ ਜਸਬੀਰ ਸਿੰਘ ਰੋਡੇ ਵਰਗੇ ਜਾਂ ਸਰਕਾਰੀ ਏਜੰਸੀ ਦੇ ਕਿਸੇ ਬੰਦੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ, ਤਾਂ ਕਿ ਰਹਿੰਦਾ ਖੂੰਹਦਾ ਜਿਹੜਾ ਪੰਜਾਬ ਦਾ ਬੇੜਾ ਉਹ ਗਰਕ ਹੋ ਜੇ। ਅਕਾਲੀ ਦਲ ਮਾੜਾ ਨਹੀਂ। ਜਸਟਿਸ ਜੋਰਾ ਸਿੰਘ ਮਾਨ ਦਾ ਵੀ ਇੱਕ ਬਿਆਨ ਆਇਆ ਕਿ ਬੇਅਦਬੀਆਂ ਦੇ ਵਿੱਚ 2015 ਤੋਂ ਆਮ ਸਰਕਾਰ ਦੇ ਵੱਡੇ ਲੀਡਰਾਂ ਦਾ ਹੱਥ ਰਿਹਾ ਔਰ ਕਿਤੇ ਵੀ ਇਹ ਸਾਬਤ ਨਹੀਂ ਹੁੰਦਾ ਕਿ ਜਿਹੜੀਆਂ ਬੇਅਦਬੀਆਂ ਕਰਾਈਆਂ ਜਾਂ 2015 ਦੇ ਵਿੱਚ ਜਿਹੜਾ ਕੰਮ ਹੋਇਆ, ਉਹ ਬਾਦਲ ਸਾਹਿਬ ਦੇ ਸ਼ਹਿ ਦੇ ਨਾਲ ਹੋਇਆ। ਸਿਰਫ ਬਾਦਲ ਸਾਹਿਬ ਨੂੰ ਬਦਨਾਮ ਹੀ ਕੀਤਾ ਜਾਣ ਡਿਆ ਕਿ ਅਕਾਲੀ ਦਲ ਨੂੰ ਕਿਸੇ ਤਰੀਕੇ ਨਾਲ ਨੁਕਸਾਨ ਪਹੁੰਚਾਇਆ ਜਾਏ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ, ਲੱਛੇਦਾਰ ਭਾਸ਼ਣਾਂ 'ਚ ਨਾ ਫਸੋ, ਸੱਚਾਈ ਨੂੰ ਵੇਖੋ, ਰੱਬ ਨੂੰ ਜਾਨ ਦੇਣੀ ਹੈ। ਕਿਤੇ ਵੀ ਸਾਬਤ ਨਹੀਂ ਹੁੰਦਾ। ਹੁਣ ਕਈ ਕਮੈਂਟ ਕਰ ਦਿੰਦੇ ਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਕਿ ਜਿਹਨੇ ਬੇਅਦਬੀ ਕਰਾਈ ਉਹਦਾ ਕੱਖ ਨਾ ਰਹੇ ਤੇ ਜਿਹਨੇ ਸਿਆਸਤ ਕੀਤੀ ਉਹਦਾ ਕੱਖ ਨਾ ਰਹੇ। ਕਹਿੰਦੇ ਜੀ ਅਰਦਾਸ ਪੂਰੀ ਹੋ ਗਈ। ਅਰਦਾਸ ਪੂਰੀ ਨਹੀਂ ਹੋਈ ਵੀਰੋ। ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਨਾਲੋਂ ਵੀ ਜ਼ਿਆਦੀਆਂ ਵੋਟਾਂ ਨਾਲ ਜਿੱਤ ਗਈ ਆ। ਉਹ ਲੋਕ ਗੱਦਾਰ ਨੇ ਜਿਨ੍ਹਾਂ ਨੇ ਆਪਣੇ ਹਲਕਿਆਂ ਦੇ ਵਿੱਚ ਕੰਮ ਨਹੀਂ ਕੀਤਾ, ਲੋਕਾਂ ਨਾਲ ਬਣਾ ਕੇ ਨਹੀਂ ਰੱਖੀ, ਕਿਸੇ ਦੇ ਦੁੱਖ ਸੁੱਖ ਵਿੱਚ ਭਾਈਵਾਲ ਨਹੀਂ ਹੋਏ ਜਾਂ ਦੂਜਿਆਂ ਦੇ ਇਸ਼ਾਰਿਆਂ ਤੇ ਚੱਲਦੇ ਰਹੇ ਨੇ। ਦੂਜਿਆਂ ਨਾਲ ਇਹੋ ਜਿਹਾ ਉਹਨਾਂ ਨੇ ਰੱਖਿਆ ਕਿ ਰਲ ਮਿਲ ਕੇ ਕੰਮ ਕਰੋ। ਪਾਰਟੀ ਨਾਲ ਗੱਦਾਰੀ ਜਿਨ੍ਹਾਂ ਨੇ ਕੀਤੀ ਆ, ਉਹਨਾਂ ਨੇ ਨੁਕਸਾਨ ਕੀਤਾ, ਉਹਨਾਂ ਤੋਂ ਬਚੋ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਔਰ ਸ਼੍ਰੋਮਣੀ ਅਕਾਲੀ ਦਲ ਹੀ ਸਿੱਖਾਂ ਦੀ ਇੱਕ ਹਮਦਰਦ ਪਾਰਟੀ ਆ, ਸਿੱਖ ਕੌਮ ਦੀ ਜਿਹੜੀ ਰਹਿਨੁਮਾਈ ਅਗਵਾਈ ਕਰ ਸਕਦੀ ਆ। ਜਿੰਨਾ ਵੀ ਵਰਗ ਵਾ, ਗਰੀਬ ਜਨਤਾ ਵਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪੂਰਨ ਭਰੋਸਾ ਤੇ ਵਿਸ਼ਵਾਸ ਪ੍ਰਗਟ ਕਰਦੀ ਆ। ਮੈਂ ਤੇ ਆਪ ਹਸਪੀਟਲ ਦਾਖਲ ਵਾਂ, ਨਹੀਂ ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨਾ, ਮੈਂ ਵੀ ਤਖਤੀਆਂ ਲੈ ਕੇ ਉੱਥੇ ਚੱਲ ਜਾਣਾ ਸੀ ਕਿ ਬੀਬੀ ਜਗੀਰ ਕੌਰ ਨੂੰ ਵੀ ਉੱਥੇ, ਇਹਨੂੰ ਵੀ ਤਲਬ ਕਰੋ। ਹੋਰ ਜਿਹੜੇ ਬੰਦੇ ਨੇ ਗਿਆਨੀ ਗੁਰਬਚਨ ਸਿੰਘ ਉਸ ਸਮੇਂ ਤੇ ਹੈੱਡ ਗ੍ਰੰਥੀ ਸੀ, ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸੀ, ਇਹਨਾਂ ਨੂੰ ਵੀ ਤਲਬ ਕਰੋ। ਉਹ ਇਕੱਲਾ ਹੀ ਜਿਹੜਾ ਦੋਸ਼ ਬਾਦਲ ਸਾਹਿਬ ਤੇ ਕਿਉਂ ਮੜ੍ਹਦੇ? ਸਮੁੱਚੇ ਹੀ ਜਿਹੜੇ ਉਸ ਸਮੇਂ ਤੇ ਲੀਡਰ ਸੀ, ਉਹ ਦੋਸ਼ੀ ਨੇ ਬੇਅਦਬੀਆਂ ਵਾਸਤੇ। ਤੇ ਜਿਹੜੀ ਬੀਬੀ ਜਗੀਰ ਕੌਰ, ਮਲੂਕਾ, ਢੀਂਡਸਾ ਔਰ ਭਾਈ ਮਨਜੀਤ ਸਿੰਘ ਵਰਗੇ ਕਹਿੰਦੇ ਜੀ ਅਸੀਂ ਤੇ ਬੜੀ ਵਾਰੀ ਬਾਦਲ ਸਾਹਿਬ ਨੂੰ ਸਲਾਹ ਦਿੱਤੀ, ਸਾਡੀ ਸੁਣੀ ਗਿਣੀ ਨਹੀਂ, ਝੂਠ ਬੋਲਦੇ ਨੇ। ਇਹ ਸਭ ਤੋਂ ਵੱਡੇ ਝੂਠੇ ਨੇ, ਕਿਉਂਕਿ ਪ੍ਰਗਟ ਸਿੰਘ ਐਮਐਲਏ ਪਹਿਲੋਂ ਅਕਾਲੀਆਂ ਦੇ ਵਿੱਚ ਸੀ, ਉਹਨੇ ਵੀ ਸਟੇਟਮੈਂਟ ਦੇ ਦਿੱਤੀ ਕਿ ਕਦੀ ਵੀ ਬੀਬੀ ਜਗੀਰ ਕੌਰ ਨੇ ਜਾਂ ਚੰਦੂ ਮਾਜਰੇ ਨੇ ਜਾਂ ਜਿਹੜੇ ਅੱਜ ਬਾਗੀ ਧੜੇ ਦੇ ਬੰਦੇ ਬੈਠੇ ਨੇ ਜਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਅਪਰੋਚ ਕੀਤੀ ਹੈ, ਇਹਨਾਂ ਨੇ ਕਦੀ ਵੀ ਬਾਦਲ ਸਾਹਿਬ ਨੂੰ ਕੋਈ ਸਲਾਹ ਨਹੀਂ ਦਿੱਤੀ ਕਿ ਇਹ ਕੰਮ ਕਰੋ ਜਾਂ ਨਾ ਕਰੋ। ਅੱਗੋਂ ਖੁਸ਼ ਹੁੰਦੇ ਰਹੇ ਨੇ। ਇਹਨਾਂ ਨੇ ਬਾਦਲ ਸਾਹਿਬ ਨੂੰ ਉਕਸਾਇਆ ਵਾ, ਕਦੀ ਮਾੜੇ ਕੰਮ ਤੋਂ ਡੱਕਿਆ ਨਹੀਂ। ਇਹ ਦੋਸ਼ੀ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਕਿ ਭਾਈ ਅਕਾਲੀ ਦਲ ਦਾ ਸਾਥ ਦਿਓ ਤੇ ਪੰਜਾਬ ਨੂੰ ਬਚਾਓ, ਤਗੜਿਆਂ ਹੋ ਕੇ ਬਚਾਓ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦੀ ਜਿੱਤ ਹੋਊਗੀ। ਮੈਂ ਪਹਿਲੋਂ ਵੀ ਇੱਕ ਪੋਸਟ ਪਾਈ ਸੀ ਕਿ ਪਹਿਲੋਂ ਜਦੋਂ ਕਾਂਗਰਸ ਦੀ ਸਰਕਾਰ ਬਣੀ, ਇਹਨਾਂ ਨੇ ਨੌਕਰੀ ਦਾ ਝਾਂਸਾ ਦਿੱਤਾ, ਸਾਰੇ ਫਾਰਮ ਭਰ ਦਿਓ, ਤੁਹਾਨੂੰ ਘਰ ਘਰ ਨੌਕਰੀ ਮਿਲੂਗੀ, ਤਾਂ ਲੋਕਾਂ ਨੇ ਵੋਟਾਂ ਪਾਤੀਆਂ। ਫਿਰ ਆਮ ਸਰਕਾਰ ਨੇ ਕਹਿਤਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਦਊ, ਤਾਂ ਲੋਕਾਂ ਨੇ ਵੋਟਾਂ ਪਾਤੀਆਂ। ਹੁਣ ਫਿਰ ਕਾਂਗਰਸ ਨੇ ਕਿਹਾ ਤੁਹਾਨੂੰ 1 ਲੱਖ ਰੁਪਇਆ ਸਾਲਾਨਾ ਦੇਵਾਂਗੇ। 1 ਲੱਖ ਸਾਲਾਨੇ ਦਾ ਮਤਲਬ ਪਤਾ ਕੀ ਹੈ? 8,500 ਰੁਪਇਆ ਮਹੀਨਾ। ਉਹ ਕਿੱਥੋਂ ਮਿਲਣਾ? ਹੁਣ ਲੋਕਾਂ ਦਾ ਰੁਝਾਨ ਅਕਾਲੀ ਦਲ ਵੱਲ ਵਾ। ਤੁਸੀਂ ਤਗੜੇ ਹੋ ਜਾਓ, ਬੇਫਿਕਰ ਹੋ ਜਾਓ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੋ, ਅਕਾਲੀ ਦਲ ਨੂੰ ਮਜ਼ਬੂਤ ਕਰੋ। ਔਰ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਜਾਂ ਉੱਦਾਂ ਰੌਲਾ ਪਾਉਂਦੇ ਆ, ਇਹਨਾਂ ਵੱਲ ਧਿਆਨ ਨਾ ਦੇਣਾ, ਇੰਨੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।